Ludhiana Police ਨੇ Snatching ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ 5 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਮੁਲਜ਼ਮ ਵਿੱਚੋਂ 2 ਨਾਬਾਲਗ ਵੀ ਸ਼ਾਮਲ ਹਨ, ਜਿਨ੍ਹਾਂ ਕੋਲੋਂ 15 ਮੋਬਾਈਲ ਫੋਨ, 2 ਮੋਟਰਸਾਈਕਲ ਅਤੇ 2 ਤੇਜ਼ਧਾਰ ਹਥਿਆਰ ਵੀ ਬਰਾਮਦ ਹੋਏ ਹਨ। ACP Davinder Chaudhary ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਮੁਲਜ਼ਮ ਨੂੰ ਨੂਰਵਾਲਾ ਰੋਡ ਤੇ ਸਥਿਤ ਹੋਜਰੀ ਕੰਪਲੈਕਸ ਇਲਾਕੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ। ਇਹ ਲੋਕ ਫੈਕਟਰੀ ਵਿੱਚ ਕੰਮ ਕਰਦੇ ਮਜ਼ਦੂਰਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਸਨ। ਮੁਲਜ਼ਮਾਂ ਨੂੰ ਕੱਲ੍ਹ ਅਦਾਲਤ ਦੇ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਅੱਜ ਮੁੜ ਅਦਾਲਤ ਦੇ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਮੰਗਿਆ ਜਾਵੇਗਾ।
ਇਹ ਜੀ ਮਿਤੀ 4/2/25 ਨੂੰ SHO inspector Jasvir Singh ਤੇ ASI Jaspal Singh ਦੀ ਪੁਲਿਸ ਪਾਰਟੀ ਨੇ ਥਾਣਾ ਜੋਧੇਵਾਲ ਦੇ ਏਰੀਏ ਚੋਂ 5 ਜਿਹੜੇ ਦੋਸ਼ੀ ਹੈ ਉਹਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਵਿੱਚੋਂ 2 ਤਾਂ ਮਾਈਨਰ ਹੈ, 3 ਜਿਹੜੇ ਹੈਗੇ ਉਹ ਮੇਜਰ ਹੈਗੇ, ਸਾਗਰ ਅਰਜਨ ਤੇ ਸਾਗਰ ਮਹਿਰਾ, ਇਹ ਮੇਜਰ ਹੈਗੇ ਤੇ 2 ਜਿਹੜੇ ਹੈਗੇ ਆ ਦੋਸ਼ੀ ਉਹ ਜੁਵਨਾਈਲ ਹੈਗੇ, ਇਸ ਲਈ ਉਹਨਾਂ ਦੇ ਨਾਂ ਨਹੀਂ ਤੁਹਾਨੂੰ ਦੱਸੇ। ਇਹਨਾਂ ਪੰਜਾਂ ਬੰਦਿਆਂ ਨੂੰ ਫੜ ਕੇ ਇਹਨਾਂ ਦੇ ਕੋਲੋਂ 15 ਮੋਬਾਈਲ ਤੇ 2 ਮੋਟਰਸਾਈਕਲ ਤੇ 2 ਦਾਤਰ ਜਿਹੜੇ ਉਹ ਰਿਕਵਰ ਕੀਤੇ ਹੈ। ਇਹਨਾਂ ਨੂੰ ਕੱਲ੍ਹ ਕੋਰਟ 'ਚ ਪੇਸ਼ ਕੀਤਾ ਸੀਗਾ ਤੇ ਇੱਕ ਦਿਨ ਦਾ ਰਿਮਾਂਡ ਮਿਲਿਆ ਸੀ। ਅੱਜ ਇਹਨਾਂ ਨੂੰ ਦੁਬਾਰਾ ਪੇਸ਼ ਕਰਕੇ ਇਹਨਾਂ ਦਾ ਹੋਰ ਰਿਮਾਂਡ ਲਿਆ ਜਾਊਗਾ ਤੇ ਇਹਨਾਂ ਕੋਲੋਂ ਕਈ ਵਾਰਦਾਤਾਂ ਜਿਹੜੀਆਂ ਸਾਡੀਆਂ ਸਲੇਮ ਟਾਬਰੀ ਦੀ ਤੇ ਜੋਧੇਵਾਲ ਦੀਆਂ ਜਿਹੜੀਆਂ ਉਹ ਟਰੇਸ ਹੋਈਆਂ। ਬਾਕੀ ਅੱਜ ਦੁਬਾਰਾ ਰਿਮਾਂਡ ਲੈ ਕੇ ਤੇ ਹੋਰ ਵੀ ਕੋਈ ਪੁੱਛਗਿੱਛ ਕਰਕੇ ਹੋਰ ਵੀ ਰਿਕਵਰੀ ਕੀਤੀ ਜਾਊਗੀ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਪਰਚੇ ਹੈਗੇ?
ਨਹੀਂ, ਫਿਲਹਾਲ ਜੋ ਚੈੱਕ ਕੀਤਾ ਉਹਦੇ ਵਿੱਚ ਪਹਿਲਾਂ ਇਹਨਾਂ 'ਤੇ ਕੋਈ ਪਰਚਾ ਨਹੀਂ ਹੈਗਾ ਤੇ ਬਾਕੀ ਹੁਣ ਰਿਮਾਂਡ ਲੈਣ ਤੋਂ ਬਾਅਦ ਦੁਬਾਰਾ ਰੀਵੈਰੀਫਾਈ ਕਰਾਂਗੇ।
ਇਹ ਸਰ ਨਸ਼ੇ ਨੁਸ਼ੇ ਦੇ ਆਦੀ ਵਗੈਰਾ ਦਾ?
ਨਹੀਂ, ਫਿਲਹਾਲ ਇਹ ਗੱਲ ਸਾਹਮਣੇ ਨਹੀਂ ਆਈ ਵੀ ਕੋਈ ਨਸ਼ਾ ਕਰਦੇ ਆ, ਲੇਕਿਨ ਇਹਨਾਂ ਦਾ ਹੁਣ ਮੈਡੀਕਲ 'ਚ ਡੋਪ ਟੈਸਟ ਕਰਾਵਾਂਗੇ।
ਸਰ, ਕਿੱਥੋਂ ਦੇ ਕਿਹਨਾਂ ਲੱਤਾਂ ਫੜੇ ਗਏ ਸਰ?
ਇਹ ਜਿਹੜੇ ਹੈਗੇ ਆ ਇਹ ਸਾਰੇ ਹੀ ਤਕਰੀਬਨ ਜੋਧੇਵਾਲ ਦੇ ਏਰੀਏ ਦੇ ਹੀ ਹੈ, ਕਾਲੀ ਸੜਕ ਵਾਲੀ ਰੋਡ ਦੇ ਹੈਗੇ। ਵਾਰਦਾਤ ਜਿਹੜੀ ਹੈਗੀ ਆ ਆਪਣਾ ਜਿਹੜੀ GT road ਔਰ ਰਾਹੋਂ ਰੋਡ ਦੇ ਵਿਚਾਲੇ ਵਿਚਾਲੇ ਏਰੀਏ 'ਚ ਕਰਦੇ ਸੀ।
ਤੇ ਸਰ, ਉਮਰ ਕਿੰਨੀ ਕੁ ਇਹਨਾਂ ਦੀ?
ਇਹ 2 ਤਾਂ ਹੈਗੇ 18-19 ਸਾਲ ਦੇ, ਇੱਕ 21 22 ਸਾਲ ਦਾ ਹੈ, 2 16 ਸਾਲ ਦੇ।
ਤੇ ਘਰੋਂ ਹਾਲਾਤ ਕਿਸ ਤਰ੍ਹਾਂ?
ਨੋਰਮਲ ਪਰਿਵਾਰ ਹੈਗੇ, ਲੇਬਰ ਕਲਾਸ ਟਾਈਪ।
ਲੁੱਟ ਖੋਹ ਕਿਉਂ ਕਰਦੇ ਸੀ ਸਰ?
ਬਸ ਕੰਮ ਨਹੀਂ ਕਰਨਾ, ਈਜ਼ੀ ਮਨੀ।
ਸਰ, ਇਹ ਪੜ੍ਹੇ ਲਿਖੇ ਵੀ ਹੈ ਜਾਂ ਕੁਛ ਕਿਸ ਤਰ੍ਹਾਂ?
ਨਹੀਂ, ਫਿਲਹਾਲ ਕੋਈ ਨੋਰਮਲ ਜੇ ਪੜ੍ਹੇ ਆ, ਜ਼ਿਆਦਾ ਪੜ੍ਹਿਆ ਲਿਖਿਆ ਕੋਈ ਹੈ ਨਹੀਂ।
ਕਿੰਨੀ ਕੁ ਦੇਰ ਤੋਂ ਸਰ ਇਹ ਅੰਜਾਮ ਦੇ ਰਹੇ?
ਇਹ ਹੁਣ ਵੈਰੀਫਾਈ ਕਰ ਰਹੇ ਆ, ਪਿਛਲੇ ਕਾਫੀ ਸਮੇਂ ਤੋਂ ਕਰ ਰਹੇ, ਕਿਉਂਕਿ ਜਿਹੜੀ ਇੱਕ ਸਲੇਮ ਟਾਬਰੀ ਦੇ ਏਰੀਏ ਦੀ ਹੈ ਉਹ ਤਾਂ ਕਾਫੀ ਪੁਰਾਣੀ ਹੈ ਵਾਰਦਾਤ, ਜਿਹੜੀ ਇਹ ਮੰਨਦੇ ਹੈਗੇ, ਉਹ ਵੈਰੀਫਾਈ ਕਲੀਅਰ ਕਰ ਰਹੇ ਆ, ਉਹ ਕਲੀਅਰ ਕਰਕੇ ਫਿਰ ਦੱਸਾਂਗੇ।